ਕੋਈ ਨਹੀਂ, ਠੀਕ ਆ, ਠੀਕ ਆ ਬਾਬਾ ਜੀ, ਕੋਈ ਗੱਲ ਨਹੀਂ। ਕੁਛ ਨਹੀਂ ਬਾਬੇ, ਠੀਕ ਆ, ਠੀਕ ਆ, ਕੋਈ ਨਹੀਂ, ਕੋਈ ਨਹੀਂ।
ਨਹੀਂ, ਅੱਗੇ ਹਸਪਤਾਲ ਕਿੱਥੇ ਹੈ?
ਲਾਤਾ 112 ਨੂੰ।
ਹੈ? ਚੱਕੋ ਯਾਰ, ਚੱਕੋ।
ਛਾਵੇਂ ਲਿਆਓ ਬਾਈ, ਉਧਰ ਜਿਪਸੀ ਚ ਲਿਆਓ, ਜਿਪਸੀ ਚ ਲਿਆਓ।
ਸੜਕ ਤੇ ਫੱਟੜ ਪਏ ਬਜ਼ੁਰਗ ਨੂੰ ਰਾਜਾ ਵੜਿੰਗ ਨੇ ਪਹੁੰਚਾਇਆ ਹਸਪਤਾਲ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਰਸਤੇ 'ਚ ਫੱਟੜ ਹੋਇਆ ਪਿਆ ਸੀ ਤੇ ਰਾਜਾ ਵੜਿੰਗ ਉਸ ਥਾਂ ਤੇ ਰੁਕਦੇ ਨੇ ਤੇ ਬਜ਼ੁਰਗ ਦੀ ਮਦਦ ਕਰਕੇ ਉਸ ਨੂੰ ਹਸਪਤਾਲ ਪਹੁੰਚਾ ਦਿੰਦੇ ਨੇ ਤੇ ਰਾਜਾ ਵੜਿੰਗ ਦੇ ਸ਼ਲਾਘਾਯੋਗ ਕੰਮ ਨਾਲ ਬਜ਼ੁਰਗ ਦੀ ਜਾਨ ਬਚ ਜਾਂਦੀ ਹੈ।
ਜਿਪਸੀ ਚ ਲਿਆਓ, ਜਿਪਸੀ ਚ ਲਿਆਓ।
ਓ ਯਾਰ, ਨਾਂ ਨੰਬਰ ਲਿਖ। ਉਹ ਕਈ ਵਾਰੀ ਹੁੰਦਾ ਨਾ, ਹੈਲੋ, ਇਹਨਾਂ ਦਾ ਨਾਂ ਤੇ ਨੰਬਰ ਲਿਖ ਲੈ, ਕਿਹੜਾ ਪਿੰਡ ਆ। ਗੱਡੀ ਆ। ਉਹ ਕਈ ਵਾਰੀ ਮੁੜ ਕੇ ਤੁਸੀਂ ਇਹ ਆ ਤੁਹਾਡੀ ਕਾਰ ਹੈ ਆਲਟੋ? ਤੁਸੀਂ ਕਿੱਥੋਂ? ਹੈਲੋ, ਇਹਦਾ ਨਾਂ ਨੰਬਰ ਲਿਖ ਲਾ ਬਾਈ ਦਾ। ਠੀਕ ਹੈ, ਇਹਨੂੰ ਹਸਪਤਾਲ ਲੈ ਕੇ ਜਾਈਏ ਨਾ ਸਿੱਧਾ ਉਦੋਂ ਨੂੰ ਤਾਂ। ਤੁਸੀਂ ਤੁਹਾਨੂੰ ਜਾਣਦੇ?
ਨਹੀਂ ਨਹੀਂ, ਇਸ ਤੋਂ ਪਿੱਛੇ ਹੀ ਆ ਰਹੇ।
ਉਹ ਐਂ ਐਂ ਢੋ ਲਾ ਲਓ, ਉਹ ਐਂ ਲੈ ਜਾਓ, ਲਾਓ ਲਾਓ ਲਾਓ। ਉਹ ਜੁੱਤੀ ਹੈ ਇਹਦੀ ਬਾਬੇ ਦੀ, ਉਹ ਜੁੱਤੀ ਰੱਖਦੇ ਜਿਪਸੀ 'ਚ।
ਸਤਿ ਸ਼੍ਰੀ ਅਕਾਲ।
ਹਾਂ।
ਸਟ੍ਰੈਚਰ ਲਿਆ।
ਹਾਂ। ਆਤਮ ਨਗਰ ਤੇ ਸਾਊਥ ਠੀਕ ਆ। ਨਹੀਂ ਆਤਮ
ਮੈਨੂੰ ਐਕਚੁਅਲੀ ਆਸ਼ੂ ਨੇ ਬੁਲਾਇਆ ਕੱਲ੍ਹ।
ਕੀ?
ਕਹਿੰਦਾ ਵੀ ਤੁਸੀਂ ਤਾਂ ਤੁਹਾਨੂੰ ਪੈ ਰਹੀ ਹੈ 46,000 ਤੇ ਇੱਥੇ 21,000 ਬੀਜੇਪੀ ਨੂੰ ਪੈ ਰਹੀ ਹੈ।
ਕਿੱਥੇ?
ਬਾਕੀ ਮੈਂ ਪੈ ਰਹੀ ਹੈ।
ਸੱਟ ਗੜਬੜ ਹੋ ਗਈ।